ਵਾਹਿਗੁਰੂ ਸਾਹਿਬ ਜੀ। ਦੋਹਰਾ। ਤਿਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ।
ਧੰਨ ਗੁਰੂ ਦਸਵੇਂ ਪਾਤਸ਼ਾਹ ਫਰਮਾਨ ਕਰਦੇ ਹਨ, ਤਿਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ। ਤਿੰਨ ਦਾ ਅਰਥ ਹੁੰਦਾ ਹੈ ਉਹਨਾਂ ਦੀ, ਉਹਨਾਂ ਦੀ ਬੇਦੀਆਂ ਦੀ ਕੁਲ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਨ ਕੀਤਾ। ਇਹ ਬੇਦੀ ਕੌਣ ਸਨ? ਦਕਸ਼ ਪ੍ਰਜਾਪਤ ਰਾਜਾ ਉਤਪੰਨ ਹੋਇਆ, ਜਿਸ ਦੀਆਂ 10,000 ਲੜਕੀਆਂ ਪੈਦਾ ਹੋਈਆਂ। ਇਹਨਾਂ ਦੇ ਵਿਆਹ ਦੇਵਤਿਆਂ ਨੇ ਵਰ ਦਿੱਤੇ, ਜਿਨ੍ਹਾਂ ਵਿੱਚੋਂ 4 ਲੜਕੇ ਦਾ ਵਿਆਹ ਦਸ਼ਰਥ ਇਹਦੇ ਪੁੱਤਰਾਂ ਦੇ ਨਾਲ ਹੋਇਆ। ਅਦਿੱਤੀ ਸੂਰਜ ਪੁੱਤਰ ਤੋਂ ਸੂਰਜ ਵੰਸ਼ ਚੱਲਿਆ। ਰਘੂ ਤੋਂ ਅਜ ਰਾਜਾ ਹੋਇਆ। ਅਜ ਦੇ ਘਰ ਦਸ਼ਰਥ, ਦਸ਼ਰਥ ਦੇ 4 ਪੁੱਤਰ ਹੋਏ। ਉਹਨਾਂ ਵਿੱਚੋਂ ਸ੍ਰੀ ਰਾਮਚੰਦਰ, ਰਾਮ ਦੇ ਅੱਗੇ 2 ਪੁੱਤਰ ਹੋਏ, ਲਵ ਤੇ ਕੁਸ਼। ਪੰਜਾਬ ਵਿੱਚ ਲਵ ਨੇ ਲਾਹੌਰ ਵਸਾਇਆ, ਕੁਸ਼ ਨੇ ਕਸੂਰ ਵਸਾਇਆ। ਕੁਸ਼ ਦੀ ਵੰਸ਼ ਜੋ ਕਾਲਕੇਤ, ਲਵ ਦੀ ਵੰਸ਼ ਕਾਲ ਰਾਏ ਹੋਈ। ਕਾਲ ਰਾਏ ਕਾਲਕੇਤ ਤੋਂ ਹਾਰ ਗਿਆ। ਕਾਲ ਰਾਏ ਨੇ ਸਨੌੜ ਰਾਏ ਦੀ, ਕਾਲ ਰਾਏ ਨੇ ਸਨੌੜ ਰਾਏ ਦੀ ਸਰਨ ਜਾ ਕੇ ਲੈ ਲਈ। ਉਸ ਦੀ ਪੁੱਤਰੀ ਦੇ ਨਾਲ ਵਿਆਹ ਕਰਾਇਆ, ਜਿੱਥੋਂ ਸੋਢ ਵੰਸ਼ ਚੱਲੀ। ਇਸ ਤੋਂ ਸੋਢੀ ਰਾਏ ਨੇ ਜਨਮ ਲਿਆ। ਸੋਢੀ ਰਾਏ ਤੋਂ ਅੱਗੇ ਸੋਢ ਵੰਸ਼ ਚੱਲੀ। ਇਸੇ ਤਰ੍ਹਾਂ ਵੇਦਾਂ ਦਾ ਗਿਆਤੀ, ਵੇਦ ਪਾਠ ਕਰਨ ਵਾਲੇ ਵੇਦੀਆਂ ਦੀ ਵੰਸ਼ ਚੱਲ ਗਈ। ਵੇਦੀਆਂ ਦੀ ਵੰਸ਼ ਦੇ ਵਿੱਚੋਂ ਧੰਨ ਬਾਬਾ ਕਲਿਆਣ ਦਾਸ ਜੀ, ਜਿਨ੍ਹਾਂ ਤੋਂ ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਨੇ ਅਵਤਾਰ ਧਾਰਨ ਕੀਤਾ ਹੈ ਜੀ।
ਜੋ ਤਾ ਕੇ ਸਭ ਸਿੱਖਨ ਕੋ ਸੁਖ ਦਈ, ਜਹਾਂ ਤਾਂ ਭਏ ਸਹਾਇ।
ਬੇਦੀਆਂ ਦੀ ਕੁੱਲ ਦੇ ਵਿੱਚੋਂ ਧੰਨ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਨ ਕੀਤਾ, ਸਿੱਖ ਪੰਥ ਚੱਲਿਆ। ਸਿੱਖ ਪੰਥ ਦੇ ਜਿਤਨੇ ਵੀ ਗੁਰਸਿੱਖ ਨਾਨਕ ਨਾਮ ਲੇਵਾ ਨੇ, ਸਾਰਿਆਂ ਨੂੰ ਧੰਨ ਗੁਰੂ ਨਾਨਕ ਦੇਵ ਜੀ ਦੀ ਰਹਿਮਤ ਕਿਰਪਾ ਦੇ ਨਾਲ ਜਿੱਥੇ ਕਿਤੇ ਵੀ ਕੋਈ ਵਸਿਆ ਹੈ, ਸੁੱਖ ਦੀ ਪ੍ਰਾਪਤੀ ਹੁੰਦੀ ਹੈ ਜੀ।
ਚੌਪਈ। ਤਿਨੇ ਕਲ ਮੋ ਧਰਮ ਚਲਾਇਓ।
ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਨੇ ਇਸ ਕਲਯੁਗ ਦੇ ਅੰਦਰ ਗੁਰਸਿੱਖੀ ਵਾਲਾ ਇਹ ਸਿੱਖ ਧਰਮ ਚਲਾਉਣਾ ਕੀਤਾ ਹੈ।
ਸਭ ਸਾਧਨ ਕੋ ਰਾਹ ਬਤਾਇਓ।
ਤੇ ਜਿਤਨੇ ਵੀ ਸਾਧੂ ਸੰਤ ਹੋਏ ਨੇ, ਉਹਨਾਂ ਸਾਰਿਆਂ ਨੂੰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਦਾ ਜਿਹੜਾ ਰਸਤਾ ਹੈ ਨਾ, ਉਹ ਗੁਰੂ ਨਾਨਕ ਦੇਵ ਜੀ ਨੇ ਦੱਸਿਆ। ਆਪਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਸੰਗ ਪੜ੍ਹਦੇ ਹਾਂ। ਸਿੱਧਾਂ ਨੂੰ ਸਿੱਧੇ ਰਸਤੇ ਪਾਉਣ ਵਾਲੇ ਬਲੀ ਕੰਧਾਰੀ, ਕੋਡੇ ਰਾਖਸ ਵਰਗੇ ਤੇ ਸੱਜਣ ਠੱਗ ਵਰਗੇ, ਇਸ ਤਰ੍ਹਾਂ ਕਈ ਹੋਰ ਵੀ ਭੇਖੀ ਸਾਧੂ ਸਨ, ਉਹਨਾਂ ਸਾਰਿਆਂ ਨੂੰ ਪ੍ਰਭੂ ਪਰਮਾਤਮਾ ਦੇ ਮਾਰਗ ਤੇ ਤੋਰਿਆ ਹੈ ਜੀ।
ਜੋ ਤਾਕੇ ਮਾਰਗ ਮੈਂ ਆਏ।
ਜਿਹੜੇ ਵੀ ਗੁਰੂ ਨਾਨਕ ਦੇਵ ਜੀ ਦੇ ਗੁਰਸਿੱਖੀ ਵਾਲੇ ਰਸਤੇ ਤੇ ਚੱਲ ਪੈਂਦੇ ਹਨ,
ਤੇ ਕਬਹੂ ਨਹੀਂ ਪਾਪ ਸੰਤਾਏ।
ਗੁਰੂ ਨਾਨਕ ਦੇਵ ਜੀ ਰਹਿਮਤ ਕਿਰਪਾ ਦੇ ਨਾਲ ਫਿਰ ਪਾਪ ਹੀ ਜਿਹੜਾ ਉਹਨਾਂ ਨੂੰ ਦੁੱਖ ਨਹੀਂ ਦਿੰਦਾ ਹੈ, ਪਾਪ ਸਤਾਉਂਦੇ ਨਹੀਂ। ਭਾਵ ਗੁਰੂ ਨਾਨਕ ਦੇਵ ਜੀ ਦੇ ਮਾਰਗ ਤੇ ਚੱਲਣ ਵਾਲਾ ਨਾਮ ਜਪ ਕੇ ਬੰਦਗੀ ਕਰਕੇ ਆਪਣੇ ਕੀਤੇ ਹੋਏ ਪਾਪਾਂ ਤੋਂ ਤੋਬਾ ਕਰਦਾ ਹੈ ਤੇ ਅੱਗੇ ਤੋਂ ਸੱਚ ਦਾ ਮਾਰਗ ਧਾਰਨ ਕਰਦਾ ਹੈ, ਗੁਰੂ ਕਿਰਪਾ ਕਰਦਾ ਉਸ ਦੇ ਪਾਪ ਬਖਸ਼ ਲੈਂਦਾ ਹੈ ਜੀ।
ਜੇ ਜੇ ਪੰਥ ਤਵਨ ਕੇ ਪਰੇ।
ਜਿਹੜੇ ਜਿਹੜੇ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਦੇ ਮਾਰਗ ਤੇ ਚੱਲੇ ਹਨ,
ਪਾਪ ਤਾਪ ਤਿਨ ਕੇ ਪ੍ਰਭ ਹਰੇ।
ਵਾਹਿਗੁਰੂ ਕਿਰਪਾ ਕਰਦਾ ਉਹਨਾਂ ਦੇ ਸਾਰੇ ਜਿਹੜੇ ਦੁੱਖ ਸੰਤਾਪ ਪਾਪ ਨੇ ਉਹ ਸਾਰੇ ਨਾਸ ਹੋ ਕਰ ਜਾਂਦੇ ਹਨ।
ਦੂਖ ਭੂਖ ਕਬਹੂ ਨਾ ਸੰਤਾਏ।
ਗੁਰੂ ਰਹਿਮਤ ਦੇ ਨਾਲ ਉਸ ਗੁਰਸਿੱਖ ਦੇ ਅੰਦਰ ਸੰਤੋਖ ਆ ਜਾਂਦਾ ਏ, ਨਾ ਫਿਰ ਉਸ ਨੂੰ ਦੁੱਖ ਤੇ ਨਾ ਭੁੱਖ, ਦੁੱਖ ਭੁੱਖ ਕਬੂ ਨਾ ਸੰਤਾਏ, ਕਦੇ ਵੀ ਉਸ ਨੂੰ ਦੁੱਖ ਤੇ ਭੁੱਖ ਜਿਹੜਾ ਇਹ ਸਤਾਉਂਦਾ ਨਹੀਂ ਹੈ।
ਜਾਲ ਕਾਲ ਕੇ ਬੀਚ ਨ ਆਏ।
ਤੇ ਦੂਸਰਾ ਇਹ ਜਿਹੜਾ ਕਲਯੁਗ ਨੇ ਆਪਣਾ ਜਾਲ ਖਿਲਾਰਿਆ ਹੋਇਆ ਏ, ਇਸ ਤੋਂ ਵੀ ਬਚ ਜਾਂਦਾ ਏ, ਕਾਲ ਦੇ ਜਾਲ ਵਿੱਚ ਵੀ ਨਹੀਂ ਆਉਂਦਾ ਹੈ।
ਨਾਨਕ ਅੰਗਦ ਕੋ ਬਪ ਤਰਾਏ।
ਧੰਨ ਗੁਰੂ ਨਾਨਕ ਦੇਵ ਜੀ ਨੇ ਗੁਰਸਿੱਖੀ ਦਾ ਬਾਗ ਲਾਇਆ, ਗੁਰਸਿੱਖੀ ਦਾ ਪ੍ਰਚਾਰ ਕੀਤਾ ਹੈ ਤੇ ਇਸ ਗੁਰਸਿੱਖੀ ਦੇ ਬਾਗ ਨੂੰ ਸੰਭਾਲਣ ਦੇ ਵਾਸਤੇ ਅੱਗੇ ਧੰਨ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਜੋਤ ਨੂੰ ਆਪਣੇ ਅੰਦਰ ਸਮਾਇਆ ਹੈ। ਧੰਨ ਗੁਰੂ ਨਾਨਕ ਦੇਵ ਜੀ ਪੰਜ ਭੂਤਕ ਸਰੀਰ ਜਿਹੜਾ ਪੰਜਾਂ ਤੱਤਾਂ ਦੇ ਵਿੱਚ ਲੈ ਹੋ ਗਿਆ, ਜੋਤ ਜਿਹੜੀ ਧੰਨ ਗੁਰੂ ਅੰਗਦ ਦੇਵ ਜੀ ਦੇ ਅੰਦਰ ਸਮਾ ਗਈ ਹੈ ਜੀ।
ਧਰਮ ਪ੍ਰਚਾਰ ਏ ਜਗ ਕੋ ਜਗ ਮੋ ਕਰਾ।
ਤੇ ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਨੂੰ ਹੁਣ ਅੱਗੇ ਗੁਰਸਿੱਖੀ ਦੇ ਧਰਮ ਦੇ ਪ੍ਰਚਾਰ ਕਰਨ ਦੇ ਲਈ ਇਹ ਜਗਤ ਦੇ ਅੰਦਰ ਗੁਰੂ ਥਾਪ ਦਿੱਤਾ ਹੈ।
ਅਮਰਦਾਸ ਪੁਨ ਨਾਮ ਕਹਾਇਓ।
ਇਸੇ ਜੋਤ ਨੇ ਅੱਗੇ ਧੰਨ ਗੁਰੂ ਅਮਰਦਾਸ ਜੀ ਦੇ ਵਿੱਚ ਆਣ ਕੇ ਗੁਰੂ ਅਮਰਦਾਸ ਜੀ ਨਾਮ ਕਹਾਉਣਾ ਕੀਤਾ ਹੈ ਜੀ।
ਜਨ ਦੀਪਕ ਤੇ ਦੀਪ ਜਗਾਇਓ।
ਇਹ ਜੋਤ ਇਸ ਤਰ੍ਹਾਂ ਅੱਗੇ ਆਈ ਹੈ ਜਿਵੇਂ ਇੱਕ ਦੀਵੇ ਤੋਂ ਦੂਜਾ ਦੀਵਾ ਜਗਾਇਆ ਜਾਂਦਾ ਹੈ। ਇੱਕ ਦੀਵਾ ਬੁਝਿਆ, ਇੱਕ ਜਗਦਾ ਹੈ। ਜਗਦੇ ਦੀਵੇ ਤੋਂ ਅੱਗੇ ਦੀਵਾ ਜਗਾਇਆ ਜਾਂਦਾ ਹੈ। ਹੁਣ ਅਗਲਾ ਦੀਵਾ ਜਿਹੜਾ ਉਹ ਪ੍ਰਕਾਸ਼ ਕਰ ਰਿਹਾ ਹੈ। ਉਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਅੰਗਦ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ ਤੋਂ ਗੁਰੂ ਅਮਰਦਾਸ ਜੀ, ਗੁਰੂ ਨਾਨਕ ਦੇਵ ਜੀ ਦੀ ਜੋਤ ਜਗ ਰਹੀ ਹੈ ਜੀ।
ਜਬ ਵਰਦਾਨ ਸਮੈ ਬਹੁ ਆਵਾ।
ਪਿੱਛੇ ਪ੍ਰਸੰਗ ਆਇਆ ਸੀ ਧੰਨ ਗੁਰੂ ਰਾਮਦਾਸ ਜੀ ਸੱਚੇ ਸਤਿਗੁਰੂ, ਇਹਨਾਂ ਨੂੰ ਵਰ ਮਿਲਿਆ ਹੋਇਆ ਸੀ ਪਿਛਲੇ ਅਵਤਾਰਾਂ ਦੇ ਸਮੇਂ ਕਿ ਕਲਯੁਗ ਦੇ ਵਿੱਚ ਤੁਸੀਂ ਸੋਢ ਬੰਸ ਦੇ ਵਿੱਚ ਆਣ ਕੇ ਅਵਤਾਰ ਧਾਰੋਗੇ ਤੇ ਉਦੋਂ ਤੁਹਾਨੂੰ ਫਿਰ ਗੁਰਤਾ ਗੱਦੀ ਦੀ ਦਾਤ ਪ੍ਰਾਪਤ ਹੋਈ। ਉਹ ਸਮਾਂ ਜਿਹੜਾ ਉਹ ਧੰਨ ਗੁਰੂ ਰਾਮਦਾਸ ਜੀ ਦਾ ਆ ਗਿਆ ਹੈ ਜੀ।
ਰਾਮਦਾਸ ਤਬ ਗੁਰੂ ਕਹਾਵਾ।
ਤੇ ਧੰਨ ਗੁਰੂ ਰਾਮਦਾਸ ਜੀ ਸੱਚੇ ਸਤਿਗੁਰੂ ਚੌਥੇ ਪਾਤਸ਼ਾਹ ਸੋਢ ਬੰਸ ਦੇ ਵਿੱਚ ਅਵਤਾਰ ਲੈ ਕੇ ਆ ਗਏ ਨੇ। ਇਹਨਾਂ ਨੂੰ ਗੁਰੂ ਮਹਾਰਾਜ ਜੀ ਦੇ ਘਰ ਦੀ ਗੁਰਿਆਈ ਦੀ ਦਾਤ ਪ੍ਰਾਪਤ ਹੋਈ ਹੈ।
ਦੇ ਵਰਦਾਨ ਪੁਰਾਤਨ ਦੀਆ।
ਇਹਨਾਂ ਨੂੰ ਇਹ ਵਰਦਾਨ ਹੈ ਜਿਹੜਾ, ਇਹ ਦਾਨ ਹੈ ਜਿਹੜਾ, ਇਹ ਪਿਛਲਾ ਪੁਰਾਤਨ ਹੈ। ਇਹ ਨਾ ਪ੍ਰਸੰਗ ਪਿੱਛੇ ਕਾਫੀ ਲੰਮਾ ਚੌੜਾ ਹੈ, ਗੁਰੂ ਨੇ ਕਿਰਪਾ ਕੀਤੀ, ਫਿਰ ਕਿਤੇ ਆਪਾਂ ਜ਼ਰੂਰ ਵਿਚਾਰਾਂਗੇ। ਧੰਨ ਗੁਰੂ ਰਾਮਦਾਸ ਜੀ ਦੇ ਪਿਛਲੇ ਅਵਤਾਰ ਦੀ ਇਹ ਇੱਥੇ ਪ੍ਰਸੰਗ ਹੈ। ਸੋ ਧੰਨ ਗੁਰੂ ਰਾਮਦਾਸ ਸੱਚੇ ਸਤਿਗੁਰ ਦਾ ਇਹ ਜੋ ਵਰਦਾਨ ਸੀ ਉਹ ਪ੍ਰਾਪਤ ਹੋਇਆ ਹੈ।
ਅਮਰਦਾਸ ਸੁਰਪੁਰ ਮਗ ਦੀਆ।
ਧੰਨ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ ਕੇ ਧੰਨ ਗੁਰੂ ਅਮਰਦਾਸ ਜੀ ਸੱਚੇ ਸਤਿਗੁਰੂ ਪੰਜ ਭੂਤਕ ਸਰੀਰ ਦੇ ਵਿੱਚ ਲੈ ਹੋ ਗਏ ਹਨ।
ਸ੍ਰੀ ਨਾਨਕ ਅੰਗਦ ਕਰ ਮਾਨਾ।
ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਅੰਗਦ ਦੇਵ ਜੀ ਦੇ ਰੂਪ ਦੇ ਵਿੱਚ ਗੁਰੂ ਅੰਗਦ ਦੇਵ ਜੀ ਕਰਕੇ ਮੰਨਣਾ ਕੀਤਾ ਹੈ।
ਅਮਰਦਾਸ ਅੰਗਦ ਪਹਿਚਾਨਾ।
ਤੇ ਜਿਨ੍ਹਾਂ ਨੇ ਧੰਨ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਰੂਪ ਕਰਕੇ ਪਹਿਚਾਨਿਆ ਹੈ, ਮੰਨਿਆ ਹੈ, ਤੇ ਜਿਨ੍ਹਾਂ ਨੇ ਧੰਨ ਗੁਰੂ ਅਮਰਦਾਸ ਜੀ ਸੱਚੇ ਸਤਿਗੁਰੂ ਵਿੱਚ ਗੁਰੂ ਨਾਨਕ ਦੇਵ ਜੀ ਦੀ ਜੋਤ ਨੂੰ ਵੇਖਣਾ ਕੀਤਾ ਹੈ।
ਅਮਰਦਾਸ ਰਾਮਦਾਸ ਕਹਾਇਓ।
ਇਸੇ ਤਰ੍ਹਾਂ ਜਿਨ੍ਹਾਂ ਗੁਰੂ ਸਵਾਰਿਆਂ ਨੇ ਧੰਨ ਗੁਰੂ ਰਾਮਦਾਸ ਜੀ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ ਹਨ।
ਸਾਧਨ ਲਖਾ ਮੂੜ ਨਹਿ ਪਾਇਓ।
ਸਾਧਨ ਲਖਾ, ਜਿਹੜੇ ਸਾਧੂ ਸੰਤ ਹੋਏ ਨੇ ਨਾ, ਉਹਨਾਂ ਨੇ ਇਸ ਗੱਲ ਨੂੰ ਜਾਣਨਾ ਕੀਤਾ ਹੈ ਵੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਗੁਰੂ ਰਾਮਦਾਸ ਜੀ ਸੱਚੇ ਸਤਿਗੁਰ ਤੱਕ ਇੱਕ ਹੀ ਜੋਤ ਹੈ। ਮੂੜ ਨ ਪਾਇਓ, ਜਿਹੜੇ ਮੂਰਖ ਨੇ ਉਹਨਾਂ ਨੂੰ ਇਸ ਗੱਲ ਦਾ ਭੇਤ ਨਹੀਂ ਆਇਆ ਹੈ ਜੀ।
ਭਿੰਨ ਭਿੰਨ ਸਭੋ ਕਰ ਜਾਣਾ।
ਜਿਨ੍ਹਾਂ ਮੂਰਖਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਗੁਰੂ ਦਸਵੇਂ ਪਾਤਸ਼ਾਹ ਤੱਕ ਵੱਖਰੇ ਵੱਖਰੇ ਕਰਕੇ ਜਾਣਨਾ ਕੀਤਾ ਹੈ, ਭਾਵ ਜਿਨ੍ਹਾਂ ਨੇ ਇੱਕ ਜੋਤ ਕਰਕੇ ਨਹੀਂ ਜਾਣਿਆ ਹੈ।
ਏਕ ਰੂਪ ਕਿਨਹੂ ਪਹਿਚਾਨਾ।
ਤੇ ਕੋਈ ਵਿਰਲਾ ਹੈ ਜਿਨਨੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੇ ਸਰੂਪ ਨੂੰ ਇੱਕੋ ਕਰਕੇ ਜਾਣਨਾ ਕੀਤਾ ਹੈ।
ਜਿਨ ਜਾਣਾ ਤਿਨ ਸਿੱਧ ਪਾਈ।
ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਦੇ ਦਸਵੇਂ ਸਰੂਪ ਤੱਕ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਤੱਕ ਇੱਕੋ ਹੀ ਜੋਤ ਕਰਕੇ ਜਾਣਨਾ ਕੀਤਾ ਨਾ, ਉਹਨਾਂ ਨੂੰ ਸਿੱਧੀਆਂ ਦੀ ਦਾਤ ਪ੍ਰਾਪਤ ਹੋ ਗਈ ਹੈ ਜੀ।
ਬਿਨ ਸਮਝੇ ਸਿੱਧ ਹਾਥ ਨ ਆਈ।
ਜਿਨ੍ਹਾਂ ਨੇ ਸਮਝਣ ਦਾ ਯਤਨ ਨਹੀਂ ਕੀਤਾ, ਜਿਨ੍ਹਾਂ ਨੇ ਵਖਰੇਵੇਂ ਦੀ ਅੱਖ ਦੇ ਨਾਲ ਵੇਖਿਆ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਿੱਧੀ ਹਾਸਲ ਨਹੀਂ ਹੁੰਦੀ ਹੈ।
ਰਾਮਦਾਸ ਹਰ ਸੋ ਮਿਲ ਗਏ।
ਹੁਣ ਸਮਾਂ ਆ ਗਿਆ ਧੰਨ ਗੁਰੂ ਰਾਮਦਾਸ ਜੀ ਸੱਚੇ ਸਤਿਗੁਰ ਦਾ ਇਹ ਪੰਜ ਭੂਤਕ ਸਰੀਰ ਤਿਆਗਣ ਦਾ ਜੀ।
ਗੁਰ ਤਾ ਦੇਤ ਅਰਜਨ ਪਏ।
ਤੇ ਗੁਰੂ ਰਾਮਦਾਸ ਜੀ ਨੇ ਆਪਣਾ ਪੰਜ ਭੂਤਕ ਸਰੀਰ ਤਿਆਗਣ ਤੋਂ ਪਹਿਲਾਂ ਗੁਰਤਾ ਗੱਦੀ ਦੀ ਦਾਤ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਸਤਿਗੁਰ ਨੂੰ ਬਖਸ਼ ਦਿੱਤੀ ਹੈ।
ਜਬ ਅਰਜਨ ਪ੍ਰਭ ਲੋਕ ਸਿਧਾਏ।
ਜਦੋਂ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਸਤਿਗੁਰ ਪੰਜ ਭੂਤਕ ਸਰੀਰ ਨੂੰ ਪੰਜਾਂ ਤੱਤਾਂ ਦੇ ਵਿੱਚ ਲੈ ਕਰ ਗਏ ਹਨ।
ਹਰ ਗੋਬਿੰਦ ਤੇ ਠਾਂ ਠਹਿਰਾਏ।
ਤੇ ਗੁਰੂ ਅਰਜਨ ਦੇਵ ਜੀ ਸੱਚੇ ਸਤਿਗੁਰ ਦੀ ਜਗ੍ਹਾ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਦੇ ਵਾਰਸ ਹੋਏ ਹਨ।
ਹਰ ਗੋਬਿੰਦ ਪ੍ਰਭ ਲੋਕ ਸਿਧਾਰੇ।
ਫਿਰ ਸਮਾਂ ਆ ਗਿਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸੱਚੇ ਸਤਿਗੁਰ ਦਾ ਪੰਜਾਂ ਤੱਤਾਂ ਦੇ ਇਸ ਸਰੀਰ ਨੂੰ ਤਿਆਗਣ ਦਾ ਜੀ।
ਹਰੀ ਰਾਏ ਤੇ ਠਾਂ ਬੈਠਾਰੇ।
ਗੁਰੂ ਮਹਾਰਾਜ ਜੀ ਨੇ ਆਪਣਾ ਪੰਜ ਭੂਤਕ ਸਰੀਰ ਤਿਆਗਣ ਤੋਂ ਪਹਿਲਾਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਮਾਲਕ ਬਣਾਇਆ ਹੈ।
ਹਰੀ ਕ੍ਰਿਸ਼ਨ ਤਿਨ ਕੇ ਸੁਤ ਵਾਏ।
ਫਿਰ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਸਾਹਿਬਜ਼ਾਦੇ ਹੋਏ ਨੇ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਉਹ ਗੁਰਤਾ ਗੱਦੀ ਦੇ ਮਾਲਕ ਬਣੇ ਹਨ।
ਤਿਨ ਤੇ ਤੇਗ ਬਹਾਦਰ ਭਏ।
ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੋਂ ਅੱਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸੱਚੇ ਸਤਿਗੁਰੂ ਨੌਵੇਂ ਪਾਤਸ਼ਾਹ ਹੋਏ ਹਨ ਜੀ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ।
ਉਸ ਵਕਤ ਔਰੰਗਜ਼ੇਬ ਰਾਜ ਕਰਦਾ ਸੀ। ਔਰੰਗਜ਼ੇਬ ਨੇ ਹਿੰਦੂਆਂ ਨੂੰ ਜਬਰਨ ਮੁਸਲਮਾਨ ਬਣਾਉਣ ਦਾ ਯਤਨ ਕੀਤਾ। ਹਿੰਦੂ ਭਾਈਚਾਰਾ ਜਿਹੜਾ ਸੀ, ਇਹ ਫਰਿਆਦ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਸ ਅਨੰਦਪੁਰ ਸਾਹਿਬ ਵਾਲੇ ਸਥਾਨ ਤੇ ਪਹੁੰਚਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਬਲੀ ਦੇ ਕੇ ਇਹਨਾਂ ਦਾ ਜੰਜੂ ਤੇ ਤਿਲਕ ਸੀ ਜਿਹੜਾ, ਉਹਦੀ ਰੱਖਿਆ ਕੀਤੀ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਉਹਨਾਂ ਬ੍ਰਾਹਮਣਾਂ ਦਾ ਤਿਲਕ ਤੇ ਜੰਜੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਬਲੀਦਾਨ ਦੇ ਕੇ ਰੱਖਣਾ ਕੀਤਾ ਹੈ।
ਕੀਨੋ ਵੱਡੋ ਕੀਨੋ ਵੱਡੋ ਕਲੂ ਮਹਿ ਸਾਕਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਕਲਯੁਗ ਦੇ ਅੰਦਰ ਇਹ ਸਭ ਤੋਂ ਵੱਡਾ ਸਾਕਾ ਕੀਤਾ ਹੈ, ਕਿਸੇ ਦੇ ਧਰਮ ਨੂੰ ਬਚਾਉਣ ਦੇ ਲਈ ਆਪਣਾ ਬਲੀਦਾਨ ਦੇਣ ਵਾਲਾ ਜੀ।
ਸਾਧਨ ਹੇਤ ਇਤੀ ਜਿਨ ਕਰੀ।
ਜਿਨ੍ਹਾਂ ਨੇ ਜੰਜੂ ਤੇ ਤਿਲਕ ਦੀ ਰੱਖਿਆ ਕਰਨ ਦੇ ਲਈ ਇਹ ਵੱਡੀ ਕੁਰਬਾਨੀ ਕੀਤੀ ਹੈ।
ਸੀਸ ਦੀਆ ਪਰ ਸੀ ਨ ਉਚਰੀ।
ਗੁਰੂ ਮਹਾਰਾਜ ਜੀ ਨੇ ਸਿਰ ਦੇ ਦਿੱਤਾ ਪਰ ਸੀ ਨਹੀਂ ਉਚਾਰਨ ਕੀਤੀ ਹੈ।
ਧਰਮ ਹੇਤ ਸਾਕਾ ਜਿਨ ਕੀਆ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੇ ਹਿੱਤ ਦੇ ਲਈ ਇਹ ਵੱਡਾ ਸਾਕਾ ਕਰਨਾ ਕੀਤਾ ਹੈ।
ਸੀਸ ਦੀਆ ਪਰ ਸਿਰ ਨਰ ਨਾ ਦੀਆ।
ਸਿਰ ਦੇ ਦਿੱਤਾ ਹੈ, ਪਰ ਗੁਰੂ ਮਹਾਰਾਜ ਜੀ ਨੇ ਧਰਮ ਤਬਦੀਲ ਨਹੀਂ ਕੀਤਾ, ਸਿਰ ਨਹੀਂ ਛੱਡਿਆ। ਔਰੰਗਜ਼ੇਬ ਨੇ ਤਿੰਨ ਸ਼ਰਤਾਂ ਰੱਖੀਆਂ ਸਨ। ਪਹਿਲੀ ਸ਼ਰਤ ਸੀ ਕਰਾਮਾਤ ਦਿਖਾਓ, ਦੂਸਰੀ ਸ਼ਰਤ ਸੀ ਤੁਸੀਂ ਧਰਮ ਪਰਿਵਰਤਨ ਕਰੋ, ਭਾਵ ਮੁਸਲਮਾਨ ਹੋ ਜਾਓ। ਤੀਸਰੀ ਸ਼ਰਤ ਸੀ ਤੁਸੀਂ ਫਿਰ ਸ਼ਹੀਦ ਹੋਣ ਦੇ ਲਈ ਤਿਆਰ ਹੋ ਜਾਓ। ਗੁਰੂ ਮਹਾਰਾਜ ਜੀ ਨੇ ਆਖਿਆ ਸਰੀਰ ਜਿਹੜਾ ਹੈ ਨਾਸਤਕ ਹੈ, ਇਹਨੇ ਚਲੇ ਜਾਣਾ ਹੈ, ਨਹੀਂ ਰਹਿਣਾ, ਪਰ ਧਰਮ ਹੈ ਜਿਹੜਾ ਉਹ ਤੇਰਾ ਤੈਨੂੰ ਪਿਆਰਾ ਤੇ ਸਾਡਾ ਸਾਨੂੰ ਪਿਆਰਾ। ਨਾਟਕ ਚੇਟਕ ਕੀਏ ਕੁਕਾਜਾ, ਤੇ ਜਿਹੜਾ ਤੂੰ ਕਹਿਣਾ ਹੈ ਨਾ ਮੈਨੂੰ ਕਰਾਮਾਤ ਵਿਖਾਓ, ਗੁਰੂ ਮਹਾਰਾਜ ਜੀ ਕਹਿੰਦੇ ਨੇ ਇਹ ਨਾਟਕ ਚੇਟਕ ਭਾਵ ਜਿਹੜੀਆਂ ਕਰਾਮਾਤ ਵਿਖਾਉਣੀਆਂ ਨੇ ਨਾ, ਇਹ ਸਭ ਤੋਂ ਬੁਰਾ ਕਰਮ ਹੈ ਜੀ।
ਨਾਟਕ ਚੇਟਕ ਕੀਏ ਕੋ ਕਾਜਾ।
ਨਾਟਕ ਚੇਟਕ ਕਰਨ ਤੋਂ ਭਾਵ ਇਹ ਕਰਾਮਾਤਾਂ, ਜਿਹੜੀਆਂ ਕਰਾਮਾਤਾਂ ਕਰਨੀਆਂ ਨੇ, ਇਹ ਸਭ ਤੋਂ ਬੁਰਾ ਕੰਮ ਹੈ।
ਪ੍ਰਭ ਲੋਗਨ ਕੈ ਆਵਤ ਲਾਜਾ।
ਜਿਹੜੇ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਨੇ, ਸਿਮਰਨ ਕਰਨ ਵਾਲੇ ਨੇ, ਉਹ ਇਸ ਗੱਲ ਤੋਂ ਸ਼ਰਮ ਮੰਨਦੇ ਰਹਿੰਦੇ ਹਨ।
ਦੋਹਰਾ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਇਆਨ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਧਰਮ ਦੀ ਰੱਖਿਆ ਕਰਨ ਦੇ ਲਈ ਤੇ ਆਪਣੇ ਸਰੀਰ ਵਾਲਾ ਠੀਕਰ ਹੈ ਜਿਹੜਾ ਇਹ ਔਰੰਗਜ਼ੇਬ ਦੇ ਸਿਰ ਦੇ ਵਿੱਚ ਫੋੜ ਕੇ ਪ੍ਰਭੂ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਹਨ।
ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨੋ ਆਨ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਇਹ ਬਲੀਦਾਨ ਦਿੱਤਾ ਹੈ, ਕੁਰਬਾਨੀ ਕੀਤੀ ਹੈ ਕਿਸੇ ਦਾ ਧਰਮ ਬਚਾਉਣ ਦੇ ਲਈ, ਇਸ ਤਰ੍ਹਾਂ ਦਾ ਕਰਮ ਅੱਜ ਤੱਕ ਨਾ ਕਿਸੇ ਨੇ ਕੀਤਾ ਤੇ ਹੋ ਸਕਦਾ ਹੈ ਅੱਗੇ ਵੀ ਕਿਸੇ ਤੋਂ ਨਾ ਕੀਤਾ ਜਾਵੇ ਜੀ।
ਤੇਗ ਬਹਾਦਰ ਕੀ ਚਲਤ, ਭਇਓ ਜਗਤ ਕੋ ਸੋਕ।
ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਪੰਜ ਭੂਤਕ ਸਰੀਰ ਛੱਡਿਆ, ਭਾਵ ਬਲੀਦਾਨ ਦੇ ਦਿੱਤਾ, ਸ਼ਹੀਦ ਹੋ ਗਏ ਤੇ ਸਾਰੇ ਜਗਤ ਦੇ ਅੰਦਰ ਸ਼ੋਕ ਦੀ ਲਹਿਰ ਛਾ ਗਈ ਸੀ।
ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ।
ਤੇ ਸਾਰੇ ਜਗਤ ਦੇ ਵਿੱਚ ਹਾਹਾਕਾਰ ਮਚ ਗਈ ਸੀ ਵੀ ਔਰੰਗਜ਼ੇਬ ਨੇ ਬਹੁਤ ਵੱਡਾ ਜ਼ੁਲਮ ਕੀਤਾ ਹੈ, ਬੜਾ ਗੁਨਾਹ ਕੀਤਾ ਹੈ, ਬੜਾ ਪਾਪੀ ਹੈ। ਪਰ ਉਸ ਪ੍ਰਭੂ ਪਰਮਾਤਮਾ ਦੇ ਘਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੈ ਜੈਕਾਰ ਹੋਈ ਏ। ਇੱਥੋਂ ਤੱਕ ਧੰਨ ਗੁਰੂ ਮਹਾਰਾਜ ਜੀ ਦਸਵੇਂ ਪਾਤਸ਼ਾਹ ਨੇ ਨੌ ਪਾਤਸ਼ਾਹੀਆਂ ਦਾ ਜੋ ਗੁਰੂ ਨਾਨਕ ਦੇਵ ਜੀ ਦੀ ਜੋਤ ਲੈ ਕੇ ਇਸ ਜਗਤ ਦੇ ਅੰਦਰ ਆਏ ਤੇ ਜਿਨ੍ਹਾਂ ਨੇ ਗੁਰੂ ਸਿੱਖੀ ਦਾ ਇਹ ਬੂਟਾ ਲਾਇਆ, ਸਮੇਂ-ਸਮੇਂ ਦੇ ਨਾਲ ਇਹਨੂੰ ਅੱਗੇ ਤੋਂ ਅੱਗੇ ਵਧਾਇਆ, ਪ੍ਰਫੁੱਲਤ ਕੀਤਾ। ਇਹ ਸਾਰਾ ਪ੍ਰਸੰਗ ਗੁਰੂ ਮਹਾਰਾਜ ਜੀ ਨੇ ਆਪਣੇ ਪਵਿੱਤਰ ਕਰ ਕਲਮਾਂ ਦੇ ਨਾਲ ਉਚਾਰਨ ਕੀਤਾ ਹੈ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਆਪਣਾ ਪ੍ਰਸੰਗ ਦਰਜ ਕਰਦੇ ਨੇ। ਸਾਡਾ ਇਸ ਦੁਨੀਆ ਦੇ ਅੰਦਰ ਆਉਣ ਦਾ ਜੋ ਵੱਡਾ ਕਾਰਨ ਬਣਿਆ, ਉਹ ਦੱਸਦੇ ਨੇ। ਧੰਨ ਗੁਰੂ ਦਸਵੇਂ ਪਾਤਸ਼ਾਹ ਦਾ ਦਸਮ ਗ੍ਰੰਥ ਦੇ ਅੰਦਰ ਇਸ ਧਰਤੀ ਤੇ ਆਉਣ ਦਾ ਤਿੰਨ ਵਾਰੀ ਜ਼ਿਕਰ ਆਉਂਦਾ ਹੈ। ਨੰਦੇੜ ਸਾਹਿਬ ਇਹ ਨੌ ਨੰਦਾਂ ਦੇ ਨਾਮ ਤੋਂ ਬਣਿਆ ਹੈ। ਇੱਕ ਵਾਰੀ ਗੁਰੂ ਮਹਾਰਾਜ ਜੀ ਅਵਤਾਰ ਧਾਰਨ ਕਰਕੇ ਨੌ ਨੰਦਾਂ ਦੇ ਰੂਪ ਦੇ ਵਿੱਚ ਆਏ। ਜਦੋਂ ਗੁਰੂ ਮਹਾਰਾਜ ਜੀ ਹਜੂਰ ਸਾਹਿਬ ਪਹੁੰਚੇ, ਨੰਦੇੜ ਸਾਹਿਬ ਪਹੁੰਚੇ ਤੇ ਇੱਥੇ ਟਿਕਾਣਾ ਲਾ ਲਿਆ। ਜੋ ਇਸ ਜ਼ਮੀਨ ਦਾ ਮਾਲਕ ਸੀ, ਉਸਨੇ ਸ਼ਿਕਾਇਤ ਕੀਤੀ ਵੀ ਇਹ ਜਗ੍ਹਾ ਮੇਰੀ ਹੈ। ਗੁਰੂ ਮਹਾਰਾਜ ਜੀ ਨੇ ਕਿਹਾ, ਨਹੀਂ, ਇਹ ਜਗ੍ਹਾ ਸਾਡੀ ਹੈ। ਰਾਜੇ ਨੇ ਪੁੱਛਿਆ, ਤੁਹਾਡੇ ਕੋਲ ਕੀ ਸਬੂਤ ਹੈ ਇਸ ਜਗ੍ਹਾ ਦਾ? ਗੁਰੂ ਮਹਾਰਾਜ ਜੀ ਨੇ ਕਿਹਾ, ਇਹ ਜਗ੍ਹਾ ਨੂੰ ਪੱਟ ਕੇ ਵੇਖੋ, ਇਹਦੇ ਥੱਲਿਓਂ ਸਾਡਾ ਪੁਰਾਤਨ ਧੂਣਾ ਹੈ ਜਿਹੜਾ ਉਹ ਨਿਕਲੇਗਾ। ਜਦੋਂ ਪੱਟ ਕੇ ਖੁਦਾਈ ਕੀਤੀ ਤੇ ਸੱਚੀ ਮੁੱਚੀ ਥੱਲਿਓਂ ਗੁਰੂ ਮਹਾਰਾਜ ਜੀ ਦਾ ਪੁਰਾਤਨ ਧੂਣਾ ਸੀ ਜਿਹੜਾ ਉਹ ਨਿਕਲਿਆ, ਜਿਸ ਕਰਕੇ ਧੰਨ ਗੁਰੂ ਮਹਾਰਾਜ ਜੀ ਦੇ ਹੱਕ ਦੇ ਵਿੱਚ ਇਹ ਕੇਸ ਹੋ ਗਿਆ। ਭਾਵ ਗੁਰੂ ਮਹਾਰਾਜ ਜੀ ਦੀ ਇਹ ਜਗ੍ਹਾ ਜਿਹੜੀ ਇਹ ਮੰਨੀ ਗਈ। ਇੱਕ ਵਾਰੀ ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਜਿੱਥੇ ਹੇਮਕੋਟ ਸਾਹਿਬ ਸੁਸ਼ੋਭਿਤ ਹੈ, ਉੱਥੋਂ ਦਾ ਜ਼ਿਕਰ ਵੀ ਧੰਨ ਗੁਰਬਾਣੀ ਦਸਮ ਪਾਤਸ਼ਾਹ ਦੀ ਬਾਣੀ ਦੇ ਅੰਦਰ ਆਉਂਦਾ ਹੈ। ਇੱਥੇ ਵੀ ਤਪ ਕੀਤਾ ਗੁਰੂ ਮਹਾਰਾਜ ਜੀ ਨੇ ਬੜਾ। ਤੇ ਤੀਸਰੀ ਵਾਰ ਦਸਮ ਰੂਪ ਦੇ ਵਿੱਚ ਗੁਰੂ ਮਹਾਰਾਜ ਜੀ ਆਏ ਜਦੋਂ ਖਾਲਸਾ ਪੰਥ ਸਾਜਿਆ। ਇਸ ਤਰ੍ਹਾਂ ਤਿੰਨ ਵਾਰੀ ਇਸ ਧਰਤੀ ਤੇ ਧੰਨ ਗੁਰੂ ਦਸਵੇਂ ਪਾਤਸ਼ਾਹ ਨੇ ਅਵਤਾਰ ਧਾਰਨ ਕੀਤਾ ਹੈ। ਹੁਣ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਆਪਣੀ ਕਥਾ ਸੁਣਾਉਂਦੇ ਹਨ।
ਚੌਪਈ। ਅਬ ਮੈਂ ਆਪਣੀ ਕਥਾ ਬਖਾਨੋ।
ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਹੁਣ ਆਪਣੀ ਪਿਛਲੇ ਅਵਤਾਰ ਵਾਲੀ ਕਥਾ ਦੱਸਣ ਲੱਗੇ ਨੇ ਵੀ ਪਿਛਲੇ ਅਵਤਾਰ ਦੇ ਵਿੱਚ ਅਸੀਂ ਬੰਦਗੀ ਕਰ ਰਹੇ ਸੀ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਨਾਲ ਅਸੀਂ ਧਰਤੀ ਤੇ ਦੁਬਾਰਾ ਫਿਰ ਅਵਤਾਰ ਧਾਰਨ ਕਰਕੇ ਕਿਵੇਂ ਆਏ ਹਾਂ।
ਤਪ ਸਾਧਨ ਜੇ ਬਿਧ ਮੋਹਿ ਆਨੋ।
ਅਸੀਂ ਤਪੱਸਿਆ ਕਰ ਰਹੇ ਸੀ, ਤਪ ਦੀ ਸਾਧਨਾ ਕਰ ਰਹੇ ਸੀ ਤੇ ਜਿਹੜੇ ਤਰੀਕੇ ਦੇ ਨਾਲ ਸਾਨੂੰ ਤਪ ਕਰਦਿਆਂ ਨੂੰ ਧੰਨ ਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਤੇ ਦੁਬਾਰਾ ਅਵਤਾਰ ਧਾਰਨ ਕਰਨ ਨੂੰ ਹੁਕਮ ਕੀਤਾ।
ਹੇਮਕੁੰਡ ਪਰਬਤ ਹੈ ਜਹਾਂ।
ਸਮੂਹ ਸੰਗਤਾਂ ਇੱਥੇ ਪਹੁੰਚਦੀਆਂ ਨੇ। ਧੰਨ ਗੁਰੂ ਮਹਾਰਾਜ ਜੀ ਦੇ ਦਸਮ ਬਾਣੀ ਦੇ ਅੰਦਰ ਇਸ ਦਾ ਗੁਰੂ ਮਹਾਰਾਜ ਜੀ ਨੇ ਬੜਾ ਸੁੰਦਰ ਖੁਲਾਸਾ ਦਿੱਤਾ ਹੈ, ਸਾਰੀਆਂ ਨਿਸ਼ਾਨੀਆਂ ਦੱਸੀਆਂ ਨੇ। ਤੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਹੇਮ ਕੁੰਡ, ਹੇਮ ਦਾ ਅਰਥ ਹੁੰਦਾ ਹੈ ਬਰਫ਼ ਤੇ ਕੁੰਡ ਦਾ ਅਰਥ ਹੁੰਦਾ ਹੈ ਸਰੋਵਰ। ਇੱਕ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਸਰੋਵਰ ਤਾਂ ਹੈ, ਪਰ ਉਸ ਸਰੋਵਰ ਦੇ ਵਿੱਚ ਬਰਫ਼ ਜ਼ਿਆਦਾ ਜੰਮੀ ਰਹਿੰਦੀ ਹੈ। ਵੇਖਦੇ ਹਾਂ ਹੇਮਕੁੰਟ ਸਾਹਿਬ ਸਰੋਵਰ ਤੇ ਸੰਗਤਾਂ ਉੱਥੇ ਦਰਸ਼ਨ ਵੀ ਕਰਦੀਆਂ ਨੇ, ਇਸ਼ਨਾਨ ਵੀ ਕਰਦੀਆਂ ਨੇ ਤੇ ਤਕਰੀਬਨ ਹੀ ਉਹਦੇ ਵਿੱਚ ਬਰਫ਼ ਹੈ ਜਿਹੜੀ ਜੰਮੀ ਰਹਿੰਦੀ ਏ। ਜਦੋਂ ਜਾਂਦੇ ਨੇ ਪਹਿਲੀ ਵਾਰ ਸੇਵਾਦਾਰ, ਉਸ ਬਰਫ਼ ਨੂੰ ਭੰਨ ਕੇ ਪਾਣੀ ਦਾ ਰੂਪ ਦਿੱਤਾ ਜਾਂਦਾ ਏ, ਫਿਰ ਉੱਥੇ ਇਸ਼ਨਾਨ ਕੀਤਾ ਜਾਂਦਾ, ਉਸ ਤੋਂ ਪਹਿਲਾਂ ਬਰਫ਼ ਜੰਮੀ ਹੁੰਦੀ ਏ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਹੇਮਕੁੰਟ ਪਰਬਤ ਹੈ ਜਹਾਂ, ਜਿੱਥੇ ਹੇਮਕੁੰਟ ਪਰਬਤ ਹੈ ਜੀ।
ਸਪਤ ਸ੍ਰਿੰਗ ਸ਼ੋਭਤ ਹੈ ਤਹਾਂ।
ਹੁਣ ਗੁਰੂ ਮਹਾਰਾਜ ਜੀ ਨੇ ਨਿਸ਼ਾਨੀਆਂ ਦੱਸੀਆਂ ਨੇ, ਜਿੱਥੇ ਸਰੋਵਰ ਹੈ ਨਾ, ਇਹਦੇ ਚਾਰੇ ਪਾਸੇ ਸੱਤ ਉੱਚੀਆਂ ਚੋਟੀਆਂ ਸੋਭਦੀਆਂ ਹਨ।
ਸਪਤ ਸ੍ਰਿੰਗ ਤਹਿ ਨਾਮ ਕਹਾਵਾ।
ਤੇ ਇਸ ਦਾ ਨਾਮ ਹੈ ਨਾ ਜਿਹੜਾ ਆਦਿ ਕਾਲ ਤੋਂ ਸੱਤ ਚੋਟੀਆਂ ਵਾਲਾ ਸਰੋਵਰ ਬਣਿਆ ਹੋਇਆ ਹੈ। ਇਸ ਸਥਾਨ ਦਾ ਨਾਮ ਹੈ ਜਿਹੜਾ ਅੱਜ ਨਹੀਂ, ਪਹਿਲੇ ਤੋਂ, ਆਦਿ ਕਾਲ ਤੋਂ ਇਹ ਸੱਤ ਚੋਟੀਆਂ ਵਾਲਾ ਨਾਮ ਬੜਾ ਪ੍ਰਸਿੱਧ ਹੈ।
ਪੰਡ ਰਾਜ ਜੈ ਜੋਗ ਕਮਾਵਾ।
ਪਿਛਲੇ ਯੁੱਗਾਂ ਦੇ ਸਮੇਂ ਪੰਡੂ ਰਾਜਾ ਹੋਇਆ ਹੈ, ਜਿਹਦੇ ਤੋਂ ਅੱਗੇ ਪਾਂਡਵ ਇਹ ਚੱਲੇ ਹਨ। ਇਹ ਪੰਡੂ ਰਾਜਾ ਸੀ ਜਿਹੜਾ, ਇਹਨੇ ਇਸ ਜਗ੍ਹਾ ਤੇ ਬੜਾ ਜੋਗ ਕੀਤਾ ਸੀ।
ਤਹਿ ਹਮ ਅਧਿਕ ਤਪੱਸਿਆ ਸਾਧੀ।
ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਇੱਥੇ ਹੀ ਅਸੀਂ ਫਿਰ ਆਣ ਕੇ ਤੇ ਬਹੁਤ ਵੱਡੀ ਤਪੱਸਿਆ ਜਿਹੜੀ ਉਹ ਕੀਤੀ ਹੈ।
ਮਹਾਕਾਲ ਕਾਲ ਕਾ ਆਰਾਧੀ।
ਮਹਾਕਾਲ ਜੋ ਉਹ ਅਕਾਲ ਪੁਰਖ ਵਾਹਿਗੁਰੂ ਸਭ ਤੋਂ ਵੱਡਾ ਹੈ। ਕਾਲ ਕਾ, ਇਹ ਨਾ ਕਈ ਵਾਰੀ ਨਾ ਸਾਨੂੰ ਵਹਿਮ ਹੋ ਜਾਂਦਾ ਹੈ ਵੀ ਗੁਰੂ ਮਹਾਰਾਜ ਜੀ ਨੇ ਸ਼ਾਇਦ ਕਾਲਕਾ ਦੇਵੀ ਹੋਈ ਹੈ ਤੇ ਉਸ ਦੀ ਆਰਾਧਨਾ ਕੀਤੀ। ਨਹੀਂ, ਮਹਾਕਾਲ ਕਾਲ ਕਾ, ਜਿਹੜਾ ਕਾਲ ਦਾ ਵੀ ਮਹਾਕਾਲ ਹੈ, ਇਹਦਾ ਅਰਥ ਬਣਦਾ ਕਾਲ ਕਾ। ਇਹ ਕੱਕਾ ਜਿਹੜਾ ਇਹ ਸੰਬੰਧ ਵਾਚਕ ਹੈ। ਮਹਾਕਾਲ ਕਾਲ ਕਾ, ਜਿਹੜਾ ਕਾਲ ਦਾ ਮਹਾਕਾਲ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਅਸੀਂ ਸਾਧਨਾ ਕੀਤੀ। ਇਹ ਨਾ ਵਿਆਕਰਨ ਨੇ ਜਿਹੜੀ ਇਹ 11 ਪ੍ਰਕਾਰ ਦੀ ਮੰਨੀ ਗਈ ਹੈ। ਨੌ ਪ੍ਰਕਾਰ ਦੀ ਜਿਹੜੀ ਏ ਇਹ ਹੋਂਦ ਦੇ ਵਿੱਚ ਆਈ ਹੋਈ ਹੈ। ਸੱਤ ਪ੍ਰਕਾਰ ਦੀ ਵਿਆਕਰਨ ਹੈ ਜਿਹੜੀ ਇਹ ਪ੍ਰਚਲਿਤ ਵਿਆਕਰਨ ਹੈ। ਜਦੋਂ ਤੱਕ ਅਸੀਂ ਚੰਗੀ ਤਰ੍ਹਾਂ ਇਸ ਸਾਰੀ ਵਿਆਕਰਨ ਨੂੰ ਨਹੀਂ ਪੜ੍ਹਦੇ, ਉਦੋਂ ਤੱਕ ਸਾਨੂੰ ਸ਼ਬਦਾਂ ਦੀ ਜਿਹੜੀ ਸਮਝ ਹੈ ਨਾ, ਉਹ ਨਹੀਂ ਆਉਂਦੀ। ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਬਹੁਤ ਵੱਡੇ ਵਿਦਵਾਨ ਸਨ। ਉਹਨਾਂ ਨੇ ਬੜੀ ਵਿਦਵਤਾ ਦੇ ਨਾਲ ਲੇਖ ਲਿਖੇ ਹੋਏ ਨੇ। ਜਦੋਂ ਤੁੱਛ ਬੁੱਧੀ ਦੇ ਨਾਲ ਗੁਰੂ ਮਹਾਰਾਜ ਜੀ ਦੀ ਇਸ ਵਿਦਵਤਾ ਦੇ ਅਸੀਂ ਅਰਥ ਕਰਦੇ ਹਾਂ ਨਾ, ਤੇ ਫਿਰ ਸਾਨੂੰ ਅਰਥ ਨਹੀਂ ਸਮਝ ਆਉਂਦਾ, ਅਸੀਂ ਅਰਥ ਦਾ ਅਨਰਥ ਕਰ ਦਿੰਦੇ ਹਾਂ। ਅੰਗਰੇਜ਼ੀ ਦਾ ਇੱਕ ਮੀਨਿੰਗ ਹੈ, "Grammar is a backbone of language." ਇਹਦੀ ਪੰਜਾਬੀ ਬਣਦੀ ਹੈ ਕਿ ਕੋਈ ਵੀ ਗ੍ਰਾਮਰ ਹੈ ਨਾ ਜਿਹੜੀ, ਉਹ ਹਰ ਇੱਕ ਬੋਲੀ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਸਾਡੀ ਜਿਹੜੀ ਕਮਰ ਹੈ, ਇਹਦੇ ਵਿੱਚ ਇੱਕ ਹੱਡੀ, ਇਹਨੂੰ ਰੀੜ੍ਹ ਦੀ ਹੱਡੀ ਕਹਿੰਦੇ ਨੇ, ਜਿਹਨੂੰ ਅਸੀਂ ਲੱਕ ਕਹਿ ਦਿੰਦੇ ਹਾਂ। ਇਹ ਹੀ ਰੀੜ੍ਹ ਦੀ ਹੱਡੀ ਜਿਹੜੇ ਬੰਦੇ ਦੀ ਖਤਮ ਹੋਵੇ ਨਾ, ਉਹ ਤੁਰ ਫਿਰ ਨਹੀਂ ਸਕਦਾ, ਬੈਠ ਨਹੀਂ ਸਕਦਾ, ਕੁਝ ਵੀ ਨਹੀਂ ਕਰ ਸਕਦਾ, ਬਿਲਕੁਲ ਖਤਮ ਹੋ ਜਾਂਦਾ ਹੈ। ਜਿਹੜੇ ਬੰਦੇ ਦੀ ਰੀੜ੍ਹ ਦੀ ਹੱਡੀ ਟੁੱਟ ਜਾਵੇ, ਖਤਮ ਹੋ ਜਾਵੇ, ਉਹ ਪ੍ਰਾਣੀ ਕੁਝ ਵੀ ਨਹੀਂ ਕਰ ਸਕਦਾ। ਉਸੇ ਤਰ੍ਹਾਂ ਜਿਹੜੀ ਲੈਂਗੁਏਜ ਦੀ ਗ੍ਰਾਮਰ ਦੀ ਸਾਨੂੰ ਸੋਝੀ ਨਹੀਂ ਹੈਗੀ, ਕਿਉਂਕਿ ਇਹ ਰੀੜ੍ਹ ਦੀ ਹੱਡੀ ਹੈ, ਇਹਦੇ ਨਾਲ ਅਸੀਂ ਉਸ ਬੋਲੀ ਨੂੰ ਸਮਝਣਾ ਹੈ, ਤੇ ਜੇ ਸਾਨੂੰ ਗ੍ਰਾਮਰ ਨਹੀਂ ਆਉਂਦੀ ਤੇ ਫਿਰ ਅਸੀਂ ਉਹਨੂੰ ਸਮਝ ਨਹੀਂ ਸਕਦੇ। ਸੋ ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਇੱਥੇ ਕਿਰਪਾ ਕਰਦੇ ਨੇ। ਮਹਾਕਾਲ ਕਾਲ ਕਾ ਆਰਾਧੀ, ਜੋ ਕਾਲ ਦਾ ਰੂਪ ਮਹਾਕਾਲ ਅਕਾਲ ਪੁਰਖ ਵਾਹਿਗੁਰੂ ਹੈ, ਉਸ ਦੀ ਅਸੀਂ ਆਰਾਧਨਾ ਕੀਤੀ ਹੈ ਜੀ।
ਇਹ ਬਿਧ ਕਰਤ ਤਪਸਿਆ ਭਇਓ।
ਇਸ ਤਰ੍ਹਾਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਤਪੱਸਿਆ ਕੀਤੀ ਹੈ।
ਦਵੈਤ ਏਕ ਰੂਪ ਹੋਵੈ ਗਇਓ।
ਦੋ ਤੋਂ ਅਸੀਂ ਇੱਕ ਰੂਪ ਹੋ ਗਏ ਹਾਂ ਜੀ।
ਤਾਤ ਮਾਤ ਮੋਰ ਅਲਖ ਅਰਾਧਾ।
ਹੁਣ ਗੁਰੂ ਮਹਾਰਾਜ ਜੀ ਕਹਿੰਦੇ ਨੇ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਕੇ ਤੇ ਇੱਕ ਰੂਪ ਹੋ ਗਏ ਹਾਂ, ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਹਾਂ, ਪਰਮਾਤਮਾ ਦੇ ਵਿੱਚ ਤੇ ਸਾਡੇ ਵਿੱਚ ਫਰਕ ਨਹੀਂ ਰਿਹਾ। ਇੱਧਰ
ਆਇਸ ਮੋਹਿ ਦੀਆ।
ਇਹਨਾਂ ਦੀ ਬੰਦਗੀ ਤੋਂ ਅਕਾਲ ਪੁਰਖ ਵਾਹਿਗੁਰੂ ਪ੍ਰਸੰਨ ਹੋਏ ਨੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਫਿਰ ਗੁਰੂ ਮਹਾਰਾਜ ਜੀ ਕਹਿੰਦੇ ਨੇ ਸਾਨੂੰ ਹੁਕਮ ਦੇ ਦਿੱਤਾ ਹੈ।
ਤਬ ਹਮ ਜਨਮ ਕਲੂ ਮਹਿ ਲੀਆ।
ਤੇ ਫਿਰ ਅਸੀਂ ਅਵਤਾਰ ਯੁੱਗ ਦੇ ਅੰਦਰ ਅਵਤਾਰ ਧਾਰਨ ਦਾ ਹੁਕਮ ਕੀਤਾ ਜੀ।
ਚਿਤ ਨ ਭਇਓ ਹਮਰੁ ਆਵਨ ਕਹੈ।
ਗੁਰੂ ਮਹਾਰਾਜ ਜੀ ਕਹਿੰਦੇ ਨੇ, ਸਾਡਾ ਮਨ ਨਹੀਂ ਸੀ ਵੀ ਅਸੀਂ ਇਸ ਦੁਨੀਆ ਦੇ ਅੰਦਰ ਆਉਣਾ ਕਰੀਏ।
ਚੁਭੀ ਰਹੀ ਸ਼ਰਤ।
ਜਿਹੜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਲੱਗੀ ਹੋਈ ਸੀ, ਅਸੀਂ ਆਪਣੀ ਇਸ ਪ੍ਰੀਤ ਦੇ ਨਾਲ ਉਸ ਪਰਮਾਤਮਾ ਦੇ ਵਿੱਚ ਚੁੱਭੀ ਮਾਰੀ ਹੋਏ ਸਾਂ, ਆਉਣ ਨੂੰ ਮਨ ਨਹੀਂ ਸੀ ਕਰਦਾ।
ਜਿਉ ਤਿਉ ਪ੍ਰਭ ਹਮ ਕੋ ਸਮਝਾਇਓ।
ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਸਤਿਗੁਰ ਕਿਰਪਾ ਕਰਦੇ ਨੇ ਕਿ ਸਾਨੂੰ ਸਮਝਾਉਣਾ ਕੀਤਾ।
ਇਮ ਕਹਿ ਕਹਿ ਲੋਕ ਪਠਾਇਓ।
ਤੇ ਕੁਝ ਇੱਕ ਗਿਆਨ ਵਾਲੀਆਂ ਗੱਲਾਂ ਨੇ ਜਿਹੜੀਆਂ ਉਹ ਦੱਸਣਾ ਕੀਤੀਆਂ, ਉਹ ਗੱਲਾਂ ਦੱਸ ਕੇ ਤੇ ਫਿਰ ਇਸ ਦੁਨੀਆ ਦੇ ਅੰਦਰ ਭੇਜਣਾ ਕੀਤਾ ਹੈ।
ਚੌਪਈ। ਜਬ ਪਹਿਲੇ ਹਮ ਸਿਸ਼ਟ ਬਨਾਈ।
ਹੁਣ ਅਕਾਲ ਪੁਰਖ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਗੱਲਾਂ ਕਰਦੇ ਹੋਏ ਦੱਸਦੇ ਨੇ ਕਿ ਜਦੋਂ ਇਹ ਸ੍ਰਿਸ਼ਟੀ ਦੀ ਰਚਨਾ ਅਸੀਂ ਸਭ ਤੋਂ ਪਹਿਲਾਂ ਕੀਤੀ ਸੀ,
ਦਈ ਚਰਚੇ ਦੁਸ਼ਟ ਦੁਖਦਾਈ।
ਤੇ ਉਦੋਂ ਅਸੀਂ ਦੈਂਤਾਂ ਦੀ ਰਚਨਾ ਕੀਤੀ ਸੀ।
ਤੇ ਭੁਜ ਬਲ ਬਬਰ ਹਵੈ ਗਏ।
ਉਹ ਦੈਂਤ ਸਨ ਜਿਹੜੇ ਉਹ ਆਪਣੇ ਬਾਜੂ ਬਲ ਦੇ ਨਾਲ ਕਮਲੇ ਹੋ ਗਏ ਸਨ।
ਪੂਜਤ ਪਰਮ ਪੁਰਖ ਰਹਿ ਗਏ।
ਤੇ ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਪੂਜਾ ਨਹੀਂ ਕੀਤੀ, ਪਰਮਾਤਮਾ ਦੀ ਬੰਦਗੀ ਸਿਮਰਨ ਨਹੀਂ ਕੀਤਾ ਹੈ।
ਤੇ ਹਮ ਤਮਕ ਤਨਕ ਮੋਹ ਖਾਪੇ।
ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ, ਜਦੋਂ ਬੰਦਗੀ ਦੇ ਨਾਲੋਂ ਟੁੱਟ ਕੇ ਬੰਦਗੀ ਨਹੀਂ ਕੀਤੀ ਤੇ ਫਿਰ ਅਸੀਂ ਥੋੜੇ ਸਮੇਂ ਦੇ ਵਿੱਚ ਉਹਨਾਂ ਨੂੰ ਨਾਸ ਕਰ ਦਿੱਤਾ।
ਤਿਨ ਕੀ।